ਕਿੱਥੇ ਜਾਂਦੇ ਸੀ ਤੁਸੀਂ, ਕਿੱਥੇ ਮਿਲੀਆਂ ਸੀ, ਕੌਣ?
ਮੈਂ ਰੋਟੀ ਦੇ ਕੇ ਆਈ ਸੀ ਖੇਤ ਆਪਦੇ। ਕੋਈ ਸਾਈਕਲ ਤੇ ਆਉਂਦੀ ਸੀ ਉਧਰੋਂ ਤੁਰੀ ਜਿਵੇਂ ਆਪਣੇ ਇੱਧਰੋਂ ਆਵੇ, ਮੈਂ ਇੰਦ- ਐਸੇ ਅੰਦਰ ਵੜਾ ਉਹਦੇ ਇੱਧਰੋਂ ਸਾਈਕਲ ਤੇ।
ਅੱਛਾ। ਕਈ ਸਾਲ ਪੁਰਾਣੀ ਗੱਲ ਆ?
ਹਾਂ, ਕਈ ਸਾਲ ਦੀ ਗੱਲ ਆ। ਮੈਂ ਰੋਟੀ ਦੇ ਕੇ ਆਈ ਨਾ ਜਦੋਂ, ਮੇਰੇ ਸਿਰ ਤੇ ਬਾਲਟੀ ਬੀਬੀ, ਮੈਂ ਜੋਰੇ ਬਲਾ ਜਾਣਾ ਕਿਹੜਾ ਰਾਹ, ਮੈਨੂੰ ਪਾਣੀ ਦੇ ਦੇ ਪੀਣ ਨੂੰ। ਮੈਂ ਕਿਹਾ ਭੈਣ, ਸਾਡੇ ਤਾਂ ਪਾਣੀ ਪੰਪ ਤਾਂ ਖਰਾਬ ਹੋਇਆ ਪਿਆ। ਮੈਨੂੰ ਪਤਾ ਨਹੀਂ ਵੀ ਤਾਂ ਹੋਰ ਕੁਛ ਆ, ਇਹਦੇ ਤਾਂ ਅੱਖਾਂ ਹੀ ਲਾਲ ਹੋਈਆਂ ਪਈਆਂ ਨੇ।
ਹੂੰ। ਪਤਾ ਲੱਗ ਗਿਆ ਤੁਹਾਨੂੰ?
ਮੈਨੂੰ ਲ- ਉਹਦੀ ਝਾਕਣੀ ਹੋਰ ਉੱਠਦੀ, ਉਹਦੀ ਬੋਲੀ ਤੁਤਲੀ ਬੋਲੀ ਉਹ।
ਠੀਕ ਆ।
ਮੈਂ ਕਿਹਾ ਭਾਈ, ਮੈਂ ਤਾਂ ਸ਼ੁਰੂ ਕਰਨੀ ਆਈ, ਮੈਨੂੰ ਤਾਂ ਪਤਾ ਨਹੀਂ। ਕਹਿੰਦੀ ਬੀਬੀ ਤੂੰ ਰੋਟੀ ਛਿੱਤਰ ਤੇ ਬਾਲਟੀ ਆ। ਮੈਂ ਕਿਹਾ ਉੱਥੇ ਖੇਤੋਂ ਮੈਨੂੰ ਬਾਲਟੀ ਚਕਾਤੀ ਮੁੰਡਿਆਂ ਨੇ, ਘਰ ਨੂੰ ਲੈ ਕੇ ਆ ਗਈ।
ਹੂੰ। ਠੀਕ ਹੈ।
ਕਹਿੰਦੀ ਮੈਨੂੰ ਪਾਣੀ ਦੇ ਦੇ ਪੀਣ ਨੂੰ।
ਹੂੰ।
ਮੈਂ ਕਿਹਾ ਭੈਣੇ, ਸਾਡੇ ਤਾਂ ਪੰਪ ਖਰਾਬ ਹੋਇਆ ਪਿਆ, ਸਾਡੇ ਤਾਂ ਬੋਕੀ ਪਾਟੀ ਪਿਆ ਪੰਪ ਦੀ, ਜਿੱਤਾ ਜੇ ਕੋਈ ਬਾਲਟੀ 'ਚ ਪਾਣੀ ਹੈਗਾ ਤਾਂ ਲਿਆ ਦੇ।
ਹੂੰ।
ਕਹਿੰਦੇ ਜੀਤਾ ਨੂੰ ਪਤਾ ਵੀ ਪਿਸਤੌਲ ਆ। ਜੀਤਾ ਕਹਿੰਦਾ ਨਾ ਬੀਬੀ, ਮੈਂ ਤਾਂ ਡੋਲਤਾ ਤਾਂ ਪਾਣੀ ਮੇਰੀ ਕੁੜੀ ਨਾਲ ਕਹਿੰਦੀ ਤਾਂ ਮੈਂ ਡੋਲਤਾ ਪਾਣੀ।
ਜੀਤਾਂ ਤੁਹਾਡੀ ਕੁੜੀ ਹੈ ਨਾ? ਹੂੰ। ਹੂੰ।
ਚਲੋ ਇੰਨੇ ਨੂੰ ਗਾਹਾਂ ਲੰਘ ਗਿਆ।
ਠੀਕ ਹੈ।
ਜਾਂ ਗਾਹਾਂ ਟੀ ਦੇ ਰੇ ਮੈਂ ਹੀੜ ਨਾਲ ਆਈ।
ਹੂੰ।
ਉਹ ਕਹਿੰਦਾ ਬਲਵਿੰਦਰ ਕਹਿੰਦਾ ਮੈਂ ਤਾਂ ਲੰਡੇ ਚਾਚੀ ਨਾਲ ਜਿੱਦ ਕੇ ਆਇਆ, ਕਹਿੰਦਾ ਫੇਰ ਨਾ ਉਹਨਾਂ ਦੇ ਜਾ ਵੜੀ, ਉਹਦੇ ਮਗਰ ਨਾ ਜਵਾਕ ਭੱਜ ਲਏ, ਉਹਨਾਂ ਨੂੰ ਪਿਸਤੌਲ ਦਿਖਾਤਾ, ਕਹਿੰਦੇ ਮੁੜ ਜਿਓ ਕਿ ਨਹੀਂ ਨਹੀਂ ਛੋਟੇ ਪਿਸਤੌਲ ਮੁੜਦੇ।
ਹੂੰ। ਅੱਛਾ, ਉਹਦੇ ਕੋਲ ਪਿਸਤੌਲ ਸੀਗਾ?
ਪਿਸਤੌਲ ਉਹਦੇ ਇੱਥੇ ਜੀਤਾ ਮੇਰੇ ਕੁੜੀ ਨੇ ਦੇਖ ਲਿਆ ਕਿਤੇ ਇੱਥੋਂ ਮਾੜਾ ਜਿਹਾ ਜਿਵੇਂ ਗਾਤਰਾ ਪਾਇਆ ਹੁੰਦਾ, ਇੱਕ ਪਿਸਤੌਲ ਉਹਦਾ ਪਾਇਆ। ਕਹਿੰਦਾ ਚਾਚੀ ਤੂੰ ਤਾਂ ਵਧੀਆ ਰਹੀ, ਕਹਿੰਦਾ ਜੇ ਤੂੰ ਪਾਣੀ ਪਿਆਉਣ ਲੱਗ ਜਾਂਦੀ, ਉਹ ਅੰਦਰ ਵੜ ਜਾਂਦਾ ਸੁਣ, ਸਾਰਾ ਕੁਛ ਲੁੱਟ ਕੇ ਲੈ ਜਾਂਦਾ ਤੇਰਾ।
ਅੱਛਾ। ਪਹਿਲਾਂ ਕੰਨਾਂ ਨੂੰ ਪੈਣਾ ਸੀਗਾ ਉਹਨੇ।
ਹਾਂ, ਮੇਰੇ ਬਾਈਆਂ ਪਾਈਆਂ ਸੀ ਨਾਲੇ। ਮੈਂ ਆਖਿਆ, ਮੈਂ ਕਿਹਾ, ਮੈਂ ਤੇ ਕਹਿੰਦਾ ਤੂੰ, ਮੈਂ ਕਿਹਾ ਮੈਂ ਤਾਂ ਬੰਗਾ ਇੱਕ ਉੱਥੇ ਸ਼ੁਰੂ ਕਰਨੀ ਆਈ ਨਹੀਂ ਆ, ਮੈਂ ਇਹਨੂੰ ਕੀ ਪਤਾ ਜੋੜੇ ਪਰ ਕਿੱਧਰ ਨੇ, ਮੈਨੂੰ ਨਹੀਂ ਪਤਾ ਜੋੜੇ ਪਾਉਣ ਦਾ ਭਾਈ ਕਿੱਧਰ।
ਹੂੰ। ਹੂੰ। ਐਵੇਂ ਹੀ ਰਸਤਾ ਪੁੱਛ ਕੇ ਇਹ ਚੋਰੀਆਂ ਕਰਦੇ ਆ ਨਾ।
ਹੋਰ ਚੋਰੀ ਕਰ ਬੁਲਾਉਂਦਾ ਸੀ ਮੈਨੂੰ ਵੀ ਦੇਖਾਂ ਭਲਾ ਕਿ- ਕਿੱਥੇ ਕੁ ਬੋਲਦੇ ਬੁੜੀ ਕਾਮਲੀ ਰਾਮਲੀ ਆ ਕਿ ਬੁੜੀ ਕਿ-
ਬੰਦਾ ਬੁੜੀ ਬਣਿਆ ਹੋਇਆ ਸੀਗਾ?
ਹਾਂ, ਬੰਦੇ ਦੇ ਦਾੜੀ ਦਾੜੀ ਮਾੜੀ ਮਾੜੀ ਭੰਮ ਕੇ ਜੀਤਾ ਕਹਿੰਦੀ ਬੀਬੀ ਇਹ ਤਾਂ ਬੰਦਾ ਦੀ, ਕਹਿੰਦੀ ਚੂੜੀਆਂ ਪਾਈਆਂ ਤੇ ਜਾਣ ਕੇ ਤਾਂ ਬ- ਘਰ ਲੁੱਟਣ ਵਾਲਾ ਬੰਦਾ ਦੀ।
ਅੱਛਾ।
ਕਹਿੰਦੀ ਤੂੰ ਤਾਂ ਵਧੀਆ ਕਹਿ ਤਾ ਵੀ ਸਾਡੇ ਪੰਪ ਦੀ ਬੋਕੀ ਪਾਟੀ ਪਿਆ ਭਾਈ।
ਭੇਤ ਵੀ ਲੈ ਲੈਂਦੇ ਆ ਨਾ ਵੀ ਕਿੰਨਾ ਕੁ ਇਹਨਾਂ ਦੇ ਅੰਦਰ ਪਿਆ ਸਮਾਨ।
ਹਾਂ, ਹੋਰ।